ਅੰਮੀ ਜੀ, ਇੱਕ ਚੋਰ ਸੀਗਾ।
ਹਾਂਜੀ।
ਉਹਨੇ ਨਾ ਆਪਣੇ ਪੁੱਤ ਨੂੰ ਨਾਲ ਲਿਆ।
ਹਾਂ।
ਤੇ ਪੁੱਤ ਥੋੜ੍ਹਾ ਜਿਹਾ ਜਵਾਨ ਹੋਇਆ।
ਹਾਂਜੀ।
ਤੇ ਆਪਣੇ ਪੁੱਤ ਨੂੰ ਨਾ ਲੈ ਕੇ ਤੁਰ ਪਿਆ, ਕਹਿੰਦਾ, "ਚੱਲ ਪੁੱਤ, ਆ ਨਾ ਕਿਸੇ ਜਗ੍ਹਾ ਜਾ ਕੇ ਅਸੀਂ ਡਾਕਾ ਮਾਰ ਕੇ ਆਈਏ, ਚੋਰੀ ਕਰਕੇ ਆਈਏ।"
ਅੱਛਾ।
ਹੁਣ ਪਹਿਲੀ ਵਾਰੀ ਲੈ ਕੇ ਗਿਆ ਸੀ।
ਹਾਂ।
ਤੇ ਉਹਦਾ ਮਤਲਬ ਇਹ ਸੀਗਾ, ਮਕਸਦ ਇਹ ਸੀ ਕਿ ਮੈਂ ਨਾ ਆਪਣੇ ਪੁੱਤਰ ਨੂੰ ਚੋਰੀ ਕਰਨੀ ਸਿਖਾਨਾ ਆ।
ਹਾਂ।
ਮਤਲਬ ਡਾਕਟਰ ਹੁੰਦਾ, ਡਾਕਟਰ ਦਾ ਪੁੱਤਰ ਡਾਕਟਰ ਉਹ ਬਣਦਾ।
ਹਾਂਜੀ।
ਠੀਕ ਆ, ਤੇ ਉਹ ਇਸੇ ਤਰੀਕੇ ਨਾਲ ਉਹਦਾ ਸ਼ੌਕ ਸੀਗਾ ਕਿ ਮੈਂ ਚੋਰ ਹਾਂ ਤੇ ਮੇਰਾ ਪੁੱਤਰ ਵੀ ਚੋਰ ਹੀ ਬਣੇ।
ਹਾਂ। ਹਾਂਜੀ, ਹਾਂਜੀ।
ਉਹ ਨਾ ਆਪਣੇ ਪੁੱਤ ਨੂੰ ਲੈ ਕੇ ਗਿਆ ਨਾਲ, ਤੇ ਹੁਣ ਉਹਦੀ ਸੋਚ ਇਹ ਸੀ ਕਿ ਜਿਹੜਾ ਸਭ ਤੋਂ ਸੌਖਾ ਘਰ ਲੁੱਟਿਆ ਜਾਵੇ ਨਾ, ਮੈਂ ਉੱਥੇ ਆਪਣੇ ਪੁੱਤਰ ਨੂੰ ਲੈ ਕੇ ਜਾਵਾਂ ਤਾਂ ਕਿ ਸਾਡੀ ਪਹਿਲੀ ਚੋਰੀ ਹੀ ਕਾਮਯਾਬ ਹੋਵੇ।
ਹਾਂ। ਹਾਂ।
ਹੁਣ ਤੁਰਿਆ ਜਾ ਰਿਹਾ, ਤੁਰਿਆ ਜਾ ਰਿਹਾ ਤੇ ਰਸਤੇ ਦੇ ਵਿੱਚ ਨਾ ਸਾਹਮਣੇ ਇੱਕ ਨਾ ਲਾਈਟ ਬਲਣ ਡਈ ਤੇ ਹਨੇਰਾ ਹੋ ਗਿਆ ਸੀਗਾ।
ਅੱਛਾ।
ਹਲਕੀ ਜਿਹੀ ਲਾਈਟ ਬਲਣ ਡਈ ਸੀ।
ਹਾਂਜੀ।
ਤੇ ਆਪਣੇ ਪੁੱਤਰ ਨੂੰ ਕਹਿੰਦਾ, "ਪੁੱਤਰ, ਉਹ ਸਾਹਮਣੇ ਇੱਕ ਘਰ ਦੇਖਣ ਡਿਆ ਆ?"
ਹਾਂਜੀ।
ਉਹਦਾ ਪੁੱਤਰ ਕਹਿੰਦਾ, "ਜੀ ਅੱਬੂ ਜੀ, ਦੇਖਣ ਡਿਆ।"
ਹਾਂ।
ਕਹਿੰਦਾ, "ਪੁੱਤਰ, ਇੱਥੋਂ ਆਪਾਂ ਚੋਰੀ ਕਰਨੀ ਆ।"
ਹਾਂ।
ਕਹਿੰਦਾ, "ਅੱਬਾ ਜੀ, ਮੈਨੂੰ ਇਹ ਦੱਸੋ ਕਿ ਇੱਥੋਂ ਹੀ ਕਿਉਂ ਚੋਰੀ ਕਰਨੀ ਆ?"
ਹਾਂ, ਹਾਂ।
ਉਹ ਕਹਿੰਦਾ, "ਪੁੱਤਰ, ਗੱਲ ਇਹ ਆ ਕਿ ਮੈਂ ਹੋਰ ਵੀ ਬੜੀ ਜਗ੍ਹਾ ਤੋਂ ਚੋਰੀ ਕੀਤੀ, ਲੇਕਿਨ ਇੱਥੋਂ ਹਰ ਦਫਾ ਮੈਂ ਚੋਰੀ ਆਸਾਨੀ ਨਾਲ ਕਰ ਲੈਂਦਾ ਆ।
ਹਾਂਜੀ। ਅੱਛਾ।
ਤੇ ਇਹਨਾਂ ਕੋਲ ਮਾਲ ਹਰ ਦਫਾ ਪਹਿਲੇ ਤੋਂ ਜ਼ਿਆਦਾ ਹੀ ਹੁੰਦਾ ਆ।" ਉਹ ਨਾ ਮੁੰਡਾ ਕੋਈ ਸਮਝਦਾਰ ਸੀ, ਥੋੜ੍ਹਾ ਕੋਈ ਚੰਗੇ ਲੋਕਾਂ 'ਚ ਬੈਠਿਆ ਉੱਠਿਆ ਸੀਗਾ। ਉਹ ਕਹਿੰਦੇ ਆ ਨਾ, ਜਿਹੋ ਜਿਹੀ ਬੈਠਕ ਉਹੋ ਜਿਹੀ ਸੋਹਬਤ।
ਹਾਂ, ਸੋ ਬਾਤ ਹੈ।
ਉਹ ਮੁੰਡਾ ਕਹਿੰਦਾ, "ਅੱਬਾ ਜੀ, ਮੈਨੂੰ ਇੱਕ ਗੱਲ ਦੱਸੋ।"
ਹਾਂਜੀ।
ਕਹਿੰਦਾ, "ਹਾਂਜੀ ਪੁੱਤਰ, ਪੁੱਛੋ।" ਕਹਿੰਦਾ, "ਅੱਬਾ ਜੀ, ਅਸੀਂ ਜਦੋਂ ਆਏ ਆ ਨਾ, ਰੋਟੀ ਦੋ ਵਕਤ ਦੀ ਸਾਡੇ ਘਰ ਨਹੀਂ ਸੀਗੀ ਹੈਗੀ।
ਹਾਂਜੀ, ਹਾਂਜੀ।
ਠੀਕ ਹੈ, ਅਸੀਂ ਕੋਈ ਆਪਣੀ ਜਗ੍ਹਾ ਨਹੀਂ ਬਣਾ ਸਕੇ, ਜ਼ਮੀਨਾਂ ਨਹੀਂ ਬਣਾ ਸਕੇ, ਕੋਈ ਚੀਜ਼ ਨਹੀਂ ਖਰੀਦ ਸਕੇ।
ਹਾਂਜੀ।
ਤੇ ਸਾਡੇ ਜਿਹੜਾ ਦੀਵਾ ਆ ਨਾ, ਉਹ ਵੀ ਬੁਝਿਆ ਹੋਇਆ ਆ।
ਉਹ ਵੀ ਬੁਝਿਆ।
ਉਹਦੇ ਤੇਲ ਵਾਸਤੇ ਵੀ ਸਾਡੇ ਕੋਲ ਪੈਸੇ ਨਹੀਂ ਹੈਗੇ।
ਹਾਂਜੀ।
ਤੇ ਉਹ ਦੇਖੋ ਸਾਹਮਣੇ ਉਹ ਦੀਵਾ ਉਹਦਾ ਹਾਲੇ ਵੀ ਬਲਣ ਡਿਆ ਆ।"
ਹਾਂਜੀ।
ਉਹਨਾਂ ਪਿਓ ਨੂੰ ਵੀ ਗੱਲ ਸਮਝ ਆ ਗਈ।
ਹਾਂ।
ਉਹਨੇ ਕਿਹਾ, ਗੱਲ ਤੇ ਸਹੀ ਆ ਕਿ ਆਪਾਂ ਨਾ ਇਹ ਚੋਰੀ ਚਕਾਰੀ ਛੱਡ ਹੀ ਦਿੰਨੇ। ਉਹਦਾ ਪਿਓ ਕਹਿੰਦਾ, "ਲੈ ਵੀ ਤੇਰੀ ਗੱਲ ਮੈਨੂੰ ਸਮਝ ਆ ਗਈ।" ਕਹਿੰਦੇ ਹੁੰਦੇ ਆ ਕਿ ਇਹ ਨਹੀਂ ਕਿ ਸਿਆਣਾ, ਕਦੀ ਨਿਆਣਾ ਵੀ ਐਸੀ ਗੱਲ ਕਰ ਦਿੰਦਾ ਕਿ ਗੱਲ ਸਮਝ ਆ ਜਾਂਦੀ ਹੈ।
ਹਾਂ, ਕਰ ਹਾਂ, ਸਮਝ ਆ ਜਾ।
ਉਹ ਗਿਆ ਘਰ, ਆਪਣੀ ਤੀਵੀਂ ਨੂੰ ਕਹਿੰਦਾ, "ਭਲੀਏ ਲੋਕੇ, ਮੈਂ ਅੱਜ ਤੋਂ ਬਾਅਦ ਚੋਰੀਆਂ ਛੱਡ ਦਿੱਤੀਆਂ।
ਹਾਂਜੀ।
ਮੈਨੂੰ puttar di gal samajh ਆ ਗਈ ਆ।
ਹਾਂਜੀ।
ਲਿਹਾਜ਼ਾ ਅਸੀਂ ਐਡੀ ਦੂਰ ਜਾ ਕੇ ਚੋਰੀ ਕਰਦੇ ਸੀ, ਉਹਨਾਂ ਦਾ ਸਾਰਾ ਕੁਝ ਲੁੱਟ ਕੇ ਲਿਆਂਦੇ ਸੀ, ਉਹਨਾਂ ਦਾ ਤੇ ਫਿਰ ਦੀਵਾ ਬਲਦਾ ਔਰ ਠੀਕ ਠਾਕ ਉਹਨਾਂ ਕੋਲ ਪੈਸਾ ਅਗਲੀ ਵਾਰੀ ਫਿਰ ਆ ਜਾਂਦਾ ਸੀ।
ਹਾਂ।
ਹਰ ਵਾਰੀ ਉਹਨਾਂ ਦੀ ਚੋਰੀ ਕਰਦੇ ਆ। ਤੇ ਕਿਉਂ ਨਾ ਅਸੀਂ ਵੀ ਆਪਣੀ ਇਮਾਨਦਾਰੀ ਦੀ ਔਰ ਮਿਹਨਤ ਮਜ਼ਦੂਰੀ ਦੀ ਰੋਟੀ ਕਮਾਈਏ।"
ਹਾਂਜੀ, ਹਾਂਜੀ। ਸ਼ਾਬਾਸ਼।
ਉਹਨੇ ਕਿਹਾ, "ਜੀ, ਮੈਨੂੰ ਕੋਈ ਰੋਟੀਆਂ ਸ਼ੋਟੀਆਂ ਬੰਨ੍ਹ ਦੇ ਤੇ ਮੈਂ ਚੱਲਾਂ।"
ਹਾਂ।
ਤੀਵੀਂ ਉਹਦੀ ਨੇ ਉਹਨੂੰ ਨਾ ਰੋਟੀਆਂ ਸ਼ੋਟੀਆਂ ਬੰਨ੍ਹ ਦਿੱਤੀਆਂ ਬੰਦੇ ਦੀਆਂ, ਉਹ ਚੋਰ ਦੀਆਂ।
ਬੰਦੇ।
ہن چور تریا جاندا، تریا جاندا، تریا جاندا تے بہت کتے دور چلا جاندا۔
اچھا۔
اوتھے جا کے نا کوئی محنت مزدوری کردا، کوئی مہینے دو چار جداں وی آ کوئی لاندا اوتھے نا۔
ہاں جی، ہاں جی۔
تے جدوں کوئی تھوڑے جیہے پیسے جمع ہوندے نا، دل چ خیال ایہہ آندا کہ میری جیہڑی بیوی آ نا، ہاں جی۔ اوہنے بڑا میرے نال اوکھا ٹائم لنگھایا۔
ہاں جی۔
تے اوہ میری بیوی نا انار بڑے شوق نال کھاندی آ۔
اچھا۔
تے میں اپنی بیوی واسطے نا اک تھوڑے جیہے انار بھیج دیواں۔
ہاں جی۔
دو چار انار اوہنے لئے تے لے کے ਤੇ اوتھوں نا قافلے جاندے ہوندے سیگے اکٹھے ہو ہو کے کہ جی آہ قافلہ فلانے ایریے نوں جا رہیا، اوتھے قافلہ فلانے ایریے نوں جا رہیا۔
سواریاں پر بیٹھ
ہاں جی، اوہ تاجر ہوندے سی، چیزاں خرید و فروخت ایداں کر کے نا، بڑے بڑے بادشاہ، تاجر تے پیسے والے لوک اوہ جاندے ہوندے سی اونٹنیاں تے گھوڑیاں تے بیٹھ کے۔
ہاں جی۔
اوہ جیہڑا اوہناں دے علاقے نوں کوئی قافلہ جانا سی نا، اوہناں دے کول جا کے کسے بندے نوں کہندا، یار میں نا آہ انار چار دینے آ۔
ہاں جی۔
فلاں فلاں ایریے دے وچ، فلاں فلاں بستی چ فلاں فلاں میرا گھر آ۔
ہاں جی۔
تے اوتھے جا کے تے میرے گھردیاں نوں ایہہ انار دے دیویں۔
اچھا۔
اوہنے کہیا، ٹھیک آ جی۔ اوہنے انار لئے تے اپنے جھولے چ پائے تے تر پئے۔ رستے چ کتے نا جاندے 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 اک نا جیہڑا وڈا تاجر سی، چنگے پیسے والا، قبیلے دا سربراہ سیگا جیہڑا، قافلے دا، اوہدا نا کتے بچہ بیمار ہو گیا۔
ہاں جی۔ ہاں جی، ہاں جی۔ ہاں جی۔ ہاں جی۔
اودوں ایداں ہوندا سی کہ بچیاں نوں وی نال ای ہوندا سی، ساریاں فیملیاں نال لے کے ترے ہوندے سی کہ مہینہ ایتھے، 2 مہینے ایتھے، کتے سالاں دے سالاں نا لگ جاندے سی۔ اوہ بچہ اینا بیمار ہو گیا، کوئی حکیم بلایا، حکیم وی وچوں ای سیگا۔ اوہنوں کہندے جی کہ ایہدا بچے دا کی ہو سکدا؟ اوہناں نے کہیا جی بچے دا بچنا مشکل آ۔
ہاں جی۔
اوہنے کہیا، اوہ کیوں جی؟ اوہنے کہیا، ایہہ تاں ریگستان جیہا ہیگا آ، ایتھے تاں کوئی چیز ای نہیں ہیگی، ایتھے سانوں انار اگر ہوندے نا، تے اوہدی میں دوائی بنانی سیگی، میری دوائی دے وچ انار پینے سی تے بچہ بچ جانا سی۔
ہاں، خون دی کمی پوری ہو جانی۔
ہاں جی۔ تے اوہ نا، اوہ کہندا، ایہہ تاں بڑا مسئلہ بن گیا۔ اوہناں چوں نا اک جیہڑے بندے نوں انار دتے سی، اوہ کتے سنن ڈیا سی۔ اوہ کہندا، جی سردار صاحب، میرے کول انار ہیگے، لیکن ہیگے کسے دی امانت آ۔
اچھا۔
اوہ جیہڑا سردار سی بڑا خوش ہویا، اوہنے کہیا، لیا وی انار لیا۔ حکیم نوں پچھدا کہ اناراں دی کی چیز چاہیدی آ؟ اوہنے کہیا، جی ایہناں دے صرف نا وچلے بیج چاہیدے آ۔
ہاں جی۔
دانے چاہیدے اناراں دے۔
دانے چاہیدے۔
اوہنے کہیا جی، سردار نے حکم ایہہ دتا کہ اس اناراں دے وچوں بیج اس طرح کڈھنے آ کہ انار اتوں کھول نہ خراب ہووے۔
اچھا۔
اوہناں نے جی انار بڑے طریقے نال کٹے، وچوں جیہڑے سیگے بیج یا وچوں جیہڑا مال سی کڈھیا۔
ہاں جی۔
تے کڈھ کے تے انار اوہناں نے کہیا جی آہ کھول۔ اوہناں نے کہیا جی اوہدے کول نا ہیرے، موتی، جواہرات سیگے۔ اوہناں نے کہیا جی ایہہ اناراں دے وچ بھر دیو۔
شاباش۔
بھر کے اوداں ای اوہناں نوں کہیا جوڑ دیو کسے چیز دے نال نا۔
ہاں جی، ہاں جی۔
تے اوہناں نوں جوڑ دتا جی۔
ہاں جی۔
ہن جوڑ کے تے اوہناں نوں اوسے طریقے نال کپڑے چ بنھیا۔
ہاں جی۔
بنھ کے تے اوہنوں بندے نوں پھڑا تا۔
ہاں جی۔
کہندا وی آہ اوہناں دے گھر دے دے۔
ہاں جی۔
ہن بندہ گیا، قافلہ اوتھے پہنچیا، جا کے اوہناں دا دروازہ کھڑکایا، اوہدا منڈا باہر نکلیا۔
ہاں جی۔
تے اوہنوں کہندا، "جی، آہ تہاڈے باپ نے نا آہ انار بھیجے سیگے، کہیا سی میرے wife نوں یا میرے بڈھی نوں یا میرے منڈے نوں کسے نوں دے دیو۔" ہاں۔ اوہ گیا جا کے تے اپنی ماں نوں کہندا، "ਅੰਮਾ ਜੀ، ਮਾਂ ਜੀ، آہ ابو جی نے نا انار بھیجے آ۔" بڑی خوش ہوئی، اوہنے کہیا بئی چلو، مینوں یاد رکھیا۔
یاد رکھیا۔
اوہنے کہیا، "لیا پتر، ایہنوں کھولیے تے کھائیے۔ تے یا اللہ تیرا شکر آ، پہلی میرے بندے نے حق حلال دی کمائی لے کے آندی۔"
ہاں جی، ہاں جی، ہاں جی۔
اوہ جدوں کھول کے دیکھدی آ تے اک دے وچ ہیرے، جوہرات، موتی قیمتی۔ دوسری کھول کے دیکھدی، اوہدے وچ وی ہیرے، جوہرات، قیمتی موتی۔ تیسرا کھول کے دیکھدی، اوہدے وچ وی ہیرے، جوہرات۔
واہ جی۔
چوتھا انار کھولدی اے تے اوہدے وچ وی۔
واہ جی واہ۔
اوہ تاں ایداں کر کے نا، جس طرح عورتاں کردی آ، ہاں، اوہ کہندی، "اوہو، ایہہ بندہ کدی انسان نہیں بن سکدا۔ ایہہ بندہ کوئی چوریاں چکاریاں نہیں سی چھڈ سکدا۔ ایہہ پہلے تاں چلو چھوٹیاں موٹیاں چوریاں کردا سیگا۔ ہاں جی۔ ہن تے ایہنے لگدا کوئی سرداراں دے، بادشاہواں دے، تاجراں دے، لینڈ لارڈاں دے ہن نا ڈاکے مارنے شروع کر دتے آ۔ ہاں جی۔ بڑی ناراض ہوئی تے بڑی پریشان ہوئی۔ ہاں ہاں۔ تے اوہنے کہیا، "ایہہ بندہ نا انسان نہیں بن سکدا۔" اوہنے کہیا، "پتر، ایہہ ایتھے ای رکھ دے۔ ہاں جی۔ تے میں پہلے وی ایہنوں سمجھاندی سی، چھڈ دے۔" تے پتر نوں وی آیا، اوہنے کہیا، "ابا جی نوں تے میں سمجھایا سی، ابا جی نہیں سمجھے۔" ہاں جی۔ اوہنے کہیا، "چلو کوئی وقت آئے گا، کوئی بندہ پتہ کرے گا، ہاں جی، کیہدے آ تے اوہنوں واپس کراں گے۔" ہاں جی۔ اوہ کچھ عرصہ گزریا تے اوہ بندہ وی آ گیا۔ ہاں جی۔ کوئی 200-400 اس وقت دا پیسے وی لے آیا۔ ہاں ہاں۔ تے آ کے تے دروازہ کھڑکایا، دروازہ گھردیاں نے کھولیا، کہندا، "جی میں آ گیا جی، آہ لو میں محنت مزدوری دے پیسے کما کے۔" اوہنے کہیا، "ایہہ تاں چلو ہے، ہاں، لیکن ابا ਜੀ، اسیں تے سوچیا سیگا کہ تسیں ایہہ کم چھڈ دیو گے۔ بیوی وی کہندی، میں تاں تہانوں کہیا سیگا کہ کم چھڈ دیو، ہاں، تسیں فیر اوہی کم کیتا۔" اوہ کہندا، "میں کی کیتا؟" ہاں۔ کہندی، "آہ انار پئے ہوئے آ۔" ہاں۔ تے اوہنے کہیا، "کی کھادے نہیں؟" اوہنے کہیا، "کھانے نوں چھڈ، ایہدے وچ تاں ہیرے جوہرات، قیمتی موتی آ۔ ایہہ کیہدے چوری کر لیایا؟" ہاں۔ اوہنے کہیا، "میں تے ایداں دا کوئی کم ای کوئی نہیں کیتا ہیگا۔" ہاں۔ اوہنے کہیا، "فیر ایہہ کتھوں آ گئے؟" اوہنے کہیا، "میں تاں تینوں اصلی انار دتے۔" اوہ نہ منے جی۔ ہاں۔ اوہ بیوی وی نہ منے، منڈا وی نہ منے۔ اوہناں نے کہیا، "ابا پہلے تے چوریاں کردا سی، ہن جھوٹھ مارنا شروع کرتا۔"
مارنا۔
خیر، اوہ نا بندہ باہر نکلیا، بندے نے وی تکی سی کہ میں اج توں بعد ایمانداری دا ای کھانا۔ ہاں جی۔ اوہنے کہیا، "ایہہ کسے دے بدل نہ گئے ہن، کی بنیا؟"
کی بنیا؟
تے ایہہ جیہدے آ اوہنوں واپس کردے آں۔ خیر، لبھدے لبھاندے، لبھدے لبھاندے نا اوہ بندے تک پہنچے، اس بندے نوں ملے۔ اس بندے نے دسیا کہ فلاں تاجر سی، بڑا قیمتی اوہدے کول مال مول سیگا ویچن والا، ہاں جی۔ تے بڑا رئیس زادہ سیگا۔ ہاں جی۔ اوہدا بچہ بیمار ہویا سی تے اوہنے انار میرے کول لئے سی، ہاں جی۔ تے اوہنے دوبارہ پیک کر کے مینوں دتے آ۔ اوہنے کہیا، "اوہدے نال مینوں ملاؤ۔" اچھا۔
اوہناں ملوایا تے اوہنے کہیا جی کہ میرا بچہ بیمار سی، اناراں دی ضرورت سی، میرے وقتی طور تے کم آ گئے۔
ہاں جی۔ ہاں جی۔ ہاں جی۔
تے لہٰذا ایہہ میں اپنی خوشی نال قیمتی موتیاں دے انار بھر دتے۔
شاباش۔
اوہ جا کے نا ہن اپنی بیوی نوں دسدا آ، کہندا آہ چکر ہویا۔
ہاں۔ ہاں۔
تے آ کر، اوہ کہندی، "نہیں، میں نہیں مندی۔" اوہنوں وی اوہ نال تر پیندی، کہندی، "ਜਾ، مینوں نال لے کے چل۔"
ہاں۔
منڈا وی نال تر پیندا۔
ہاں جی۔
اوتھے جا کے اس تاجر دے کول فیر چل جاندے آ، کہندے وی ایہہ تہاڈے قیمتی ਅਨਾਰ ਸੀਗੇ، ਕੀਮਤੀ ਮੋਤੀ ਸੀਗੇ، ਇਹ ਰੱਖ ਲਓ ਤੁਸੀਂ۔
ہاں جی۔ ہاں جی۔
ਤਾਜਰ ਕਹਿੰਦਾ، "ਨਹੀਂ، ਇਹ ਕੀਮਤੀ ਨਹੀਂ ਸੀ।" ਉਹ ਕਹਿੰਦੇ, "ਜੀ ਇੰਨੇ ਕੀਮਤੀ ਇਹ ਤਾਂ।" ਉਹ ਕਹਿੰਦਾ, "ਮੇਰੀ ਦੌਲਤ ਵੀ ਅਗਰ ਲੱਗ ਜਾਂਦੀ, ਮੇਰਾ ਬੱਚਾ ਤਾਂ ਨਹੀਂ ਸੀ ਬਚਣਾ ਹੈਗਾ।
ਹਾਂਜੀ ਹਾਂਜੀ।
ਇਹ ਤੇਰੇ ਅਨਾਰਾਂ ਦੀ ਵਜ੍ਹਾ ਤੋਂ ਅਗਰ ਮੇਰਾ ਬੱਚਾ ਬਚ ਗਿਆ, ਤੇ ਮੈਨੂੰ ਕੋਈ ਫਰਕ ਨਹੀਂ ਪੈਂਦਾ ਹੈਗਾ।
ਬਚ ਗਿਆ।
ਇਹ ਅੱਲਾਹ ਤਾਲਾ ਨੇ ਮੈਨੂੰ ਦਿੱਤਾ, ਅੱਲਾਹ ਤਾਲਾ ਹੋਰ ਦੇ ਦਊਗਾ।"
ਹੋਰ ਦੇ ਜਾਊ।
ਉਹ ਕਹਿੰਦਾ, "ਮੈਂ ਨਹੀਂ ਰੱਖਣੇ।" ਉਹਨੇ ਕਿਹਾ, "ਨਹੀਂ, ਇਹ ਤੂੰ ਰੱਖ, ਇਹ ਅੱਲਾਹ ਤਾਲਾ ਦੀ ਤਰਫੋਂ ਆ, ਇੱਕ ਵਸੀਲਾ ਬਣਾਣਾ ਸੀ ਅੱਲਾਹ ਤਾਲਾ ਨੇ, ਤੇਰੇ ਅਨਾਰ ਆਣੇ ਸੀ ਤੇ ਮੇਰਾ ਬੱਚਾ ਬਚਣਾ ਸੀ।
ਸ਼ਾਬਾਸ਼।
ਇਹ ਤੂੰ ਰੱਖ। ਉਹ ਗਿਆ ਘਰ, ਜਾ ਕੇ ਉਹਨੇ ਆਪਣੀ ਬੀਵੀ ਦੇ ਨਾਲ ਮਸ਼ਵਰਾ ਕੀਤਾ, ਪੁੱਤ ਨਾਲ ਮਸ਼ਵਰਾ ਕੀਤਾ, ਜ਼ਮੀਨਾਂ, ਜਾਇਦਾਦ, ਸਾਰੀਆਂ ਚੀਜ਼ਾਂ ਖਰੀਦੀਆਂ।
ਹਾਂਜੀ।
ਕੰਮ ਕਾਰ ਸ਼ੁਰੂ ਕੀਤਾ, ਉਹ ਚੋਂ ਪੈਸਾ ਕਮਾਇਆ ਤੇ ਜਿੰਨੀ ਉਹਨਾਂ ਦੀ ਕੀਮਤ ਬਣਦੀ ਸੀ, ਫਿਰ ਲੈ ਕੇ ਸਰਦਾਰ ਦੇ ਕੋਲ ਚਲਾ ਗਿਆ।
ਅੱਛਾ।
ਉਹ ਸਰਦਾਰ ਨੂੰ ਬੜੀ ਖੁਸ਼ੀ ਹੋਈ।
ਹਾਂ।
ਸਰਦਾਰ ਨੇ ਕਿਹਾ, "ਤੂੰ ਇੰਨਾ ਇਮਾਨਦਾਰ ਬੰਦਾ ਆ।"
ਹਾਂ।
ਉਹ ਨਾ ਕਿਸੇ ਵਕਤ ਦਾ ਸਲਤਨਤ ਦਾ ਬਾਦਸ਼ਾਹ ਬਣ ਗਿਆ ਉਨੀ ਦੇਰ ਨੂੰ।
ਹਾਂਜੀ ਹਾਂਜੀ।
ਉਹਨੇ ਕਿਹਾ ਵੀ ਤੂੰ ਮੇਰਾ ਨਾ ਹੁਣ ਵਜ਼ੀਰ ਰਹੇਂਗਾ।
ਹਾਂਜੀ।
ਤੇ ਗੱਲ ਕਰਨੇ ਦੀ ਇਹ ਆ ਕਿ ਉਹੀ ਬੰਦਾ ਜਿਹੜਾ ਚੋਰ ਸੀਗਾ, ਉਹਨੇ ਇਮਾਨਦਾਰੀ ਦਾ ਕੰਮ ਸ਼ੁਰੂ ਕੀਤਾ, ਅੱਲਾਹ ਤਾਲਾ ਨੇ ਉਹਨੂੰ ਵਜ਼ੀਰ ਬਣਾ ਤਾ, ਉਹਨੂੰ ਦੌਲਤਮੰਦ ਬਣਾ ਤਾ, ਉਹਨੂੰ ਪੈਸੇ ਵਾਲਾ ਬਣਾ ਤਾ।
ਹਾਂਜੀ। ਅੱਲਾ ਨੇ ਉਹਦੀ ਸ਼ਾਬਾਸ਼।
ਤੇ ਜਦੋਂ ਚੋਰੀਆਂ ਕਰਦਾ ਸੀ ਤੇ ਘਰ ਦੇ ਵਿੱਚ ਦੀਵਾ ਵੀ ਨਹੀਂ ਸੀ ਬਲਦਾ।
ਦੀਵਾ ਵੀ ਨਹੀਂ ਸੀ ਬਾਲਦਾ।
ਗੱਲ ਕਹਿਣ ਦਾ ਇਹ ਮਕਸਦ ਆ ਕਿ ਮੇਰੇ ਭੈਣ ਭਰਾਓ, ਰਿਜ਼ਕ ਹਲਾਲ ਕਮਾਇਆ ਕਰੋ, ਹਲਾਲ ਦੇ ਵਿੱਚ ਬਰਕਤ ਆ, ਹਰਾਮ ਦੇ ਵਿੱਚ ਬਰਕਤ ਨਹੀਂ ਹੈਗੀ।
ਹਾਂਜੀ, ਇਮਾਨ ਸਾਫ਼ ਰੱਖੋ।
ਆਪਣਾ ਈਮਾਨ ਸਾਫ਼ ਰੱਖੋ, ਆਪਣਾ ਦਿਲ ਸਾਫ਼ ਰੱਖੋ। ਕਿਸੇ ਦੇ ਜ਼ੇਵਰ ਤੇ, ਸੋਨੇ ਤੇ, ਪੈਸੇ ਤੇ, ਦੌਲਤ ਤੇ, ਕਿਸੇ ਚੀਜ਼ ਤੇ ਨਜ਼ਰ ਨਾ ਰੱਖੋ।
ਹਾਂਜੀ।
ਯਕੀਨ ਕਰੋ, ਕਿਸੇ ਦੇ ਪੈਸੇ ਵੱਲ ਦੇਖ ਕੇ, ਕਿਸੇ ਨੂੰ ਅਮੀਰ ਦੇਖ ਕੇ ਖੁਸ਼ ਹੋਵੋਗੇ, ਅੱਲਾਹ ਤਾਲਾ ਤੁਹਾਨੂੰ ਬਹੁਤ ਦੇਗਾ।
ਸ਼ਾਬਾਸ਼।
ਕਿਸੇ ਤੇ ਬੁਰੀ ਨਜ਼ਰ ਰੱਖੋਗੇ, ਅੱਲਾਹ ਤਾਲਾ ਤੁਹਾਡੇ ਕੋਲੋਂ ਉਹ ਵੀ ਖੋਹ ਲੇਗਾ ਜਿਹੜਾ ਤੁਹਾਡੇ ਕੋਲ ਹੈਗਾ।
ਹਾਂਜੀ।
ਤੇ ਇਹ ਵੀ ਅੱਲਾਹ ਤਾਲਾ ਦਾ ਕਰਮ ਆ ਜਿਹੜਾ ਕਿਸੇ ਨੂੰ ਇੱਕ ਵਾਰੀ ਸਮਝਾਵੇ।
ਸਮਝਾਵੇ।
ਨੁਕਸਾਨ ਵੀ ਅੱਲਾਹ ਤਾਲਾ ਦੇ ਪਿਆਰਿਆਂ ਦਾ ਹੀ ਹੁੰਦਾ ਆ।
ਹਾਂਜੀ।
ਜਦੋਂ ਕੋਈ ਚੋਰੀ ਸ਼ਿਕਾਰੀ ਕਰਦੇ ਨਾ, ਕੋਈ ਨੁਕਸਾਨ ਹੋ ਜਾਂਦਾ ਤੇ ਕਹਿੰਦੇ, "ਯਾਰ, ਸਾਡਾ ਨੁਕਸਾਨ ਹੋ ਗਿਆ, ਫਲਾਨਾ ਤੇ ਬੜੀ ਬੇਈਮਾਨੀ ਕਰਦਾ।"
ਹਾਂਜੀ।
ਉਹਦੀਆਂ ਅੱਲਾਹ ਤਾਲਾ ਨੇ ਖੁੱਲੀਆਂ ਵਾਗਾਂ ਛੱਡ ਦਿੱਤੀਆਂ, ਜਾ ਤੂੰ ਹੁਣ ਕਰੀ ਜਾ, ਤੈਨੂੰ ਮੈਂ ਅੱਗੇ ਲਿਜਾ ਕੇ ਨਿਬੜਾਂਗਾ।
ਵਾਹ ਜੀ ਵਾਹ।
ਤੇ ਇਸ ਵਾਸਤੇ ਮੇਰੇ ਭੈਣ ਭਰਾਓ, ਕਿਸੇ ਦਾ ਮਾਲ ਨਾ ਖਾਓ, ਕਿਸੇ ਨਾਲ ਬੇਈਮਾਨੀ ਨਾ ਕਰੋ। ਔਰ ਵੀਡੀਓ ਜਿਹੜੀ ਆ ਨਾ, ਇਹ ਆਪਣੇ ਦੋਸਤਾਂ ਤੱਕ, ਫੈਮਿਲੀ ਤੱਕ, ਆਪਣੇ ਚਾਹਣ ਵਾਲਿਆਂ ਤੱਕ, ਜਿੱਥੇ ਤੱਕ ਹੁੰਦੀ ਹੈ ਸ਼ੇਅਰ ਕਰੋ, ਤੇ ਤਾਂ ਕਿ ਕਿਸੇ ਨਾ ਕਿਸੇ ਨੂੰ ਫਾਇਦਾ ਹੋਵੇ। ਤੇ ਦੁਆਵਾਂ 'ਚ ਯਾਦ ਰੱਖਿਓ। ਅੱਲਾ ਹਾਫਿਜ਼।
ਵਾਹ ਜੀ ਵਾਹ।